ਇੱਕ ਜਿਹੜਾ ਸਾਰੇ ਪੰਜਾਬ ਚ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਉਹ ਜਿਹੜੀ ਸਾਰੀ ਕੈਂਪੇਨ ਜਿਹੜੀ ਚੱਲ ਰਹੀ ਹੈ ਉਸੇ ਕੈਂਪੇਨ ਦੇ ਵਿੱਚ ਅੱਜ ਪਟਿਆਲਾ ਡਿਸਟ੍ਰਿਕਟ ਵਿੱਚ 8 ਜਗ੍ਹਾ ਤੇ ਰੈਗੂਲਰ ਜਿਹੜਾ ਉਹ ਸਾਡਾ ਸਰਚ ਆਪਰੇਸ਼ਨ ਚੱਲ ਰਿਹਾ ਜੇ ਸੰਗਰੂਰ ਦੇਖਿਆ ਜਾਵੇ ਸੁਨਾਮ ਚੱਲ ਰਿਹਾ ਮਲੇਰ ਕੋਟਲੇ ਚੱਲ ਰਿਹਾ ਬਰਨਾਲੇ ਆ ਤਿੰਨ ਜਗ੍ਹਾ ਤੇ ਬਰਨਾਲੇ ਚੱਲ ਰਿਹਾ ਪਰਪਸ ਇਹਦਾ ਇਹ ਹੈ ਇੱਕ ਜਦੋਂ ਪਿਛਲੇ 10-15 ਦਿਨ ਤੋਂ ਪਬਲਿਕ ਵੱਲੋਂ بڑے ਵੱਡੇ ਲੈਵਲ ਤੇ ਸਾਨੂੰ ਜਿਹੜੀ ਇਨਫੋਰਮੇਸ਼ਨ ਤੇ ਸਪੋਰਟ ਮਿਲਣੀ ਸ਼ੁਰੂ ਹੋ ਗਈ। ਕੋਈ ਵੀ ਕੈਂਪੇਨ ਉਹਨਾਂ ਚਿਰ ਕਾਮਯਾਬ ਨਹੀਂ ਹੁੰਦੀ ਜਦ ਤੱਕ ਲੋਕਾਂ ਦੀ ਸਪੋਰਟ ਨਾ ਹੋਵੇ। ਹੁਣ ਬੈਸਟ ਪਾਰਟ ਇਹ ਆ ਵੀ ਲੋਕ ਅੱਗੇ ਆ ਕੇ ਇਹਨੂੰ ਇਹ ਲੋਕਾਂ ਨੇ ਫੈਸਲਾ ਕਰ ਲਿਆ ਕਿ ਅਸੀਂ ਆਪਦੇ ਏਰੀਆ 'ਚ ਡਰੱਗ ਨਹੀਂ ਵੇਚਣ ਦੇਵਾਂਗੇ। ਤੇ ਜੇ ਪਬਲਿਕ ਦੀ ਇਵੇਂ ਸਪੋਰਟ ਰਹੀ ਮੈਨੂੰ ਲੱਗਦਾ ਵੀ ਜਲਦੀ ਜਿਹੜੇ ਹੈ ਜਿੰਨੇ ਵੀ ਨਸ਼ਾ ਵੇਚਣ ਵਾਲੇ ਉਹ ਹਵਾਲਤਾਂ ਦੇ ਵਿੱਚ ਹੋਣਗੇ ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕੀਤੀਆਂ ਜਾਣਗੀਆਂ ਤੇ ਜਿਹੜੀਆਂ ਪ੍ਰਾਪਰਟੀਆਂ ਨਾਜਾਇਜ਼ ਜ਼ਮੀਨਾਂ ਤੇ ਕਬਜ਼ਾ ਕਰਕੇ ਸਰਕਾਰੀ ਜ਼ਮੀਨਾਂ ਤੇ ਸ਼ਾਮਲਾੜ ਜ਼ਮੀਨਾਂ ਤੇ ਜਾਂ ਮਿਊਸਪਲ ਦੀਆਂ ਜ਼ਮੀਨਾਂ ਤੇ ਜਿਹੜੇ ਨਜਾਇਜ਼ ਕਬਜ਼ਾ ਕਰਕੇ ਡਰ ਦੇ ਕੇ ਜਾਂ ਇਲੀਗਲ ਮਣੀ ਦਾ ਲੋਕਾਂ ਨੂੰ ਡਰਾਵਾ ਦੇ ਕੇ ਉਹ ਕੀਤੀਆਂ ਉਹਨਾਂ ਦੇ ਖਿਲਾਫ ਮਿਊਸਪੈਲਟੀ ਜਿਹੜੀਆਂ ਡਿਪਟੀ ਕਮਿਸ਼ਨਰ ਆਫਿਸ ਤੇ ਜਿਹੜੀਆਂ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਉਹ ਕਾਰਵਾਈ ਕੀਤੀ ਜਾਊਗੀ ਇਸ ਕਰਕੇ ਇੱਕ ਤੁਹਾਡੇ ਜਰੀਏ ਵੀ ਮੈਸੇਜ ਵੀ ਦੇਣਾ ਚਾਹਾਂਗੇ ਕਿ ਲੋਕਾਂ ਨੂੰ ਬਰਬਾਦ ਨਾ ਕਰੋ ਲੋਕਾਂ ਦੀਆਂ ਲਾਸ਼ਾਂ ਦੇ ਉੱਤੇ ਆਪਦੇ ਘਰ ਨਾ ਸਾਰੋ ਕਿਉਂਕਿ ਇਹ ਕਰ ਰਹਿਣੇ ਨਹੀਂ ਹੁਣ ਜਿਹੜੇ ਤੁਸੀਂ ਨਜਾਇਜ਼ ਜਿਹੜੇ ਉਹ ਕਰੇ ਉਹ ਸਾਰੀਆਂ ਕੀਤੀਆਂ ਇਸ ਕਰਕੇ ਇਹ ਵਾਰਨਿੰਗ ਵੀ ਹੈ ਤੇ ਕੰਪੇਨ ਵੀ ਇਵੇਂ ਚੱਲਦੀ ਰਹੂਗੀ ਅੱਜ ਵਾਲੀ ਅਸੀਂ ਸਾਡੀ ਕੰਪੇਨ ਦੇ ਵਿੱਚ ਕੋਈ ਲਗਭਗ 3 ਲੱਖ ਤਾਂ ਅਨ ਅਕਾਊਂਟਡ ਮਨੀ ਮਿਲੀ ਹੈ ਜਿਸ ਘਰ ਦੇ ਵਿੱਚ ਆਪਾਂ ਖੜੇ ਆ ਉਥੇ ਇਲੈਕਟ੍ਰੋਨਿਕ ਕੰਡਾ ਤੇ ਇੱਕ ਜਿਹੜੀ ਹਜੇ ਗਿਨਣ ਵਾਲੀ ਹੈ ਡਰੱਗ ਮਨੀ ਤੇ ਕੁਛ ਡਰਗ ਦੀਆਂ ਜਿਹੜੀਆਂ ਉਹ ਜਿਹੜੀਆਂ ਪੌਚੇਸ ਆ ਉਹ ਵੀ ਮਿਲੇ ਇੱਥੇ ਪਤਾ ਚੱਲੇ ਕਿਸ ਦਾ ਘਰ ਹੈ ਜੀ ਕੋਈ ਨਾਏ ਲੇਡੀ ਦਾ ਨਾਮ ਹੈ ਇੰਦਰੀ ਹੈ ਜੀ ਇੰਦਰੀ ਇੰਦਰੀ ਉਰਫ ਇੰਦਰਾ ਇਹਦਾ ਲੇਡੀ ਦਾ ਨਾਮ ਹੈ ਤੇ ਉਹ ਜਦੋਂ ਆਪਣੀ ਸਰਚ ਸ਼ੁਰੂ ਹੋਣ ਤੋਂ ਪਹਿਲਾਂ ਹੀ ਆਪਦੇ ਛੱਤ ਵਾਲੇ ਪਾਸੋਂ ਨਾਲ ਦੀਆਂ ਛੱਤਾਂ ਤੋਂ ਮਿਸਿੰਗ ਹੈ ਬਟ ਕੋਈ ਗੱਲ ਨਹੀਂ ਉਹ ਜਿੰਨਾ ਜ਼ਿਕਰ ਕਹਿੰਦੇ ਹੁੰਦੇ ਆ ਵੀ ਜਿੰਨਾ ਮਰਜੀ ਭੱਜ ਲੈ ਕਾਨੂੰਨ ਤੋਂ ਕੋਈ ਵੀ ਦੂਰ ਨਹੀਂ ਹੈਗਾਗਾ ਇਹਨੂੰ ਵੀ ਜਲਦੀ ਅਰੈਸਟ ਕਰਕੇ ਜੇਲ੍ਹ ਦੇ ਵਿੱਚ ਪਾ